ਕੰਮ ਟੱਪੇ ਜਾਪਦਾ, ਪੁੰਨ ਅਸੀਂ ਕਰਦੇ ਨਹੀਂ ਤੇ ਪਾਪ ਕਰਨ ਤੋਂ ਟਲਦੇ ਨਹੀਂ। ਕੰਮ ਟੱਪੇ ਜਾਪਦਾ, ਜਾਪਦਾ ਪੁੰਨ ਅਤੇ ਪਾਪ ਦਾ, ਪਾਪ ਦਾ ਹੁੰਦੇ ਵਿੱਚ ਦਰਗਾਹ ਦੇ ਹਿਸਾਬ ਨੇ, ਇਹ ਮਨ ਦੇ ਭੁਲੇਖੇ ਆ। ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ।
ਹੋ ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ। ਹੋ ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ।
ਇੱਕ ਮਾਂ ਦੀ ਕੁੱਖੋਂ ਧੀਆਂ ਜੰਮੀਆਂ ਸੀ ਦੋ, ਇੱਕ ਮਾਂ ਦੀ ਕੁੱਖੋਂ ਧੀਆਂ ਜੰਮੀਆਂ ਸੀ ਦੋ, ਸੀ ਦੋ। ਚੁੰਨੀ ਚਾੜ੍ਹ ਤੋਰੀ ਜਿਹੜੀ ਮੌਜਾਂ ਲੁੱਟੇ ਉਹ, ਉਹ ਕਿੱਦਾਂ ਲੁੱਟਦੀ ਆ? ਸਾਡੇ ਘਰ ਦੋ ਬੇਟੀਆਂ ਜਾਂ ਤਿੰਨ ਬੇਟੀਆਂ, ਇੱਕ ਵਿਚਾਰੀ ਭੋਲੀ ਬੜੀ ਸੰਗਾਊ ਜੀ, ਘਰ ਦੇ ਕੰਮ ਕਰਦੀ, ਭੱਜ ਭੱਜ ਕੇ ਰੋਟੀਆਂ ਪਕਾਉਂਦੀ ਆ, ਗੋਹੇ ਮਿੱਟੀਆਂ ਫੇਰਦੀ ਆ, ਡੰਗਰਾਂ ਨੂੰ ਪੱਠੇ ਪਾਉਂਦੀ, ਧਾਰਾਂ ਚੋਂਦੀ ਆ। ਉਹ ਸਾਡੀ ਬੜੀ ਬੀਬੀ ਜੀ ਧੀ ਆ। ਤੇ ਮਾਂ ਪਿਓ ਵੀ ਕਹਿੰਦਾ ਬੜੀ ਮੇਰੀ ਲਾਡਲੀ ਜੀ ਧੀ ਆ। ਵੀਰ ਵੀ ਕਹਿੰਦੇ ਸਾਡੀ ਬੜੀ ਲਾਡਲੀ ਜੀ ਭੈਣ ਆ। ਜਿਹੜਾ ਕੰਮ ਕਹਿੰਦੇ ਉਹੀ ਕਰੀ ਜਾਂਦੀ ਆ। ਤੇ ਜਿਹੜੀਆਂ ਦੂਸਰੀਆਂ ਧੀਆਂ ਨੇ ਉਹ ਅੜ ਕੇ ਅੜ ਜਾਂਦੀਆਂ ਮਾਂ ਪਿਓ ਵੀਰਾਂ ਅੱਗੇ, ਅਸੀਂ ਯੂਨੀਵਰਸਿਟੀਆਂ 'ਚ ਪੜ੍ਹਨਾ, ਅਸੀਂ ਕਾਲਜਾਂ 'ਚ ਪੜ੍ਹਨਾ, ਅਸੀਂ ਗੱਡੀਆਂ ਤੇ ਜਾਣਾ। ਉਹ ਕੱਖ ਚੁੱਕ ਕੇ ਉੱਥੋਂ ਉੱਥੇ ਨਹੀਂ ਕਰਦੀਆਂ ਤੇ ਉਹ ਨਰਕ ਭੋਗ ਰਹੀ ਆ ਆਪਣੇ ਮਾਪਿਆਂ ਦੇ ਘਰ, ਜਿਹੜੀ ਭੋਲੀ ਧੀ ਆ। ਇਨਸਾਫ ਪਰਮੇਸ਼ਰ ਕਰਦਾ, ਫਿਰ ਵਾਹਿਗੁਰੂ ਕਰਦਾ। ਕਿੱਦਾਂ ਕਰਦਾ? ਕਿਉਂਕਿ ਉਹਨੂੰ ਚੁੰਨੀ ਚਾੜ੍ਹ ਕੇ ਤੋਰਤਾ, ਕੋਈ ਦਾਜ ਨਹੀਂ ਦਿੱਤਾ। ਪਰਮੇਸ਼ਰ ਨੇ ਇਹੋ ਜਿਹੀ ਮਦਦ ਕੀਤੀ, ਸਹੁਰੇ ਘਰ ਰਾਣੀ ਬਣਾਤਾ ਉਹਨੂੰ। ਉਹਨੂੰ ਪੁੱਛ ਕੇ ਤੁਰਦਾ ਸਾਰਾ ਹੀ ਸਹੁਰਾ ਪਰਿਵਾਰ। ਤੇ ਜਿਹੜੀਆਂ ਅੜੀ ਕਰਦੀਆਂ ਸੀ ਮਾਂ ਪਿਓ ਕੋਲੋਂ ਮੰਗ ਮੰਗ ਚੀਜ਼ਾਂ ਲੈਂਦੀਆਂ, ਜਿੱਦ ਕਰਕੇ ਚੀਜ਼ਾਂ ਲੈਂਦੀਆਂ ਸੀ, ਉਹ ਮਾਪਿਆਂ ਦੇ ਘਰ, ਪੇਕਿਆਂ ਦੇ ਘਰ ਇਹੋ ਜਿਹੀ ਗੇਜ ਪਈ, ਉਹੀ ਆਰਡਰ ਜਾ ਕੇ ਸਹੁਰੇ ਘਰ ਚਲਾਉਣ ਲੱਗੀਆਂ। ਤੇ ਕੀ ਹੋਇਆ? ਇੱਕ ਮਾਂ ਦੀ ਕੁੱਖੋਂ ਧੀਆਂ ਜੰਮੀਆਂ ਸੀ ਦੋ, ਚੁੰਨੀ ਚਾੜ੍ਹ ਤੋਰੀ ਜਿਹੜੀ ਮੌਜਾਂ ਲੁੱਟੇ ਉਹ, ਲੁੱਟੇ ਉਹ। ਜਿਹਨੂੰ ਦਿੱਤਾ ਲੋਹੜਿਆਂ ਦਾ ਦਾਜ ਮਾਪਿਆਂ, ਮਾਪਿਆਂ, ਜਿਹਨੂੰ ਦਿੱਤਾ ਲੋਹੜਿਆਂ ਦਾ ਦਾਜ ਮਾਪਿਆਂ, ਮਾਪਿਆਂ, ਉਹ ਮੁੜ ਬੈਠੀ ਪੇਕੇ ਆ।
ਉਹ ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ। ਹੋ ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ।
ਇੱਕ ਪਾਸੇ ਪੁੱਤ ਵੱਡਾ ਕਰਦਾ ਪਿਓ ਦਾ, ਪਿਓ ਦਾ। ਉਹ ਕਿੰਨੇ ਭਾਗਾਂ ਵਾਲੇ ਪਿਓ ਆ ਜਿਨ੍ਹਾਂ ਦੀਆਂ ਅਰਥੀਆਂ ਆਪਣੇ ਪੁੱਤਾਂ ਦੇ ਮੋਢਿਆਂ ਤੇ ਜਾਂਦੀਆਂ ਨੇ ਕਬਰਾਂ 'ਚ, ਮੜੀਆਂ ਦੇ ਵਿੱਚ। ਤੇ ਉਹ ਕਿਹੋ ਜਿਹੇ ਪਿਓ ਨੇ ਜਿਹੜੇ ਆਪਣੇ ਪੁੱਤਾਂ ਦੀਆਂ ਅਰਥੀਆਂ ਖੜਦੇ ਨੇ। ਉਹ ਜਿਹੜੇ ਅਸੀਂ ਮਾੜੇ ਕਰਮ ਕੀਤੇ ਹੁੰਦੇ ਆ, ਉਹ ਸਾਡੇ ਅੱਗੇ ਆਉਂਦੇ ਆ। ਇੱਕ ਪਾਸੇ ਪੁੱਤ ਵੱਡਾ ਕਰਦਾ ਪਿਓ ਦਾ, ਪਿਓ ਦਾ, ਸਾਰਾ ਦਿਨ ਲੰਗਰ ਬਈ ਚੱਲੇ ਦੇਸੀ ਘਿਓ ਦਾ, ਘਿਓ ਦਾ। ਬੜੇ ਪਿਓ ਨੇ ਹੈ ਜਿਨ੍ਹਾਂ ਨੇ ਜਵਾਨ ਪੁੱਤਾਂ ਦੇ ਬਈ ਸਿਵੇ ਸੇਕੇ ਆ।
ਹੋ ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ। ਹੋ ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ।
ਹਾਂ, ਮਾਰ ਠੱਗੀਆਂ ਜੋ ਬਹਿ ਗਏ ਮਹਿਲ ਨੇ ਉਸਾਰ ਕੇ, ਹਾਰ ਕੇ, ਲਾ ਕੇ ਵਸਦਿਆਂ ਚ ਅੱਗ ਹੱਸਦੇ ਉਜਾੜ ਕੇ, ਉਜਾੜ ਕੇ। ਜਿਹੜੇ ਰਿਸ਼ਤੇਦਾਰਾਂ ਨੂੰ, ਸੱਜਣਾ ਮਿੱਤਰਾਂ ਨੂੰ ਲੁੱਟਦੇ ਆ, ਕੋਠੀਆਂ ਬਣਾਉਂਦੇ, ਮਹਿਲ ਬਣਾ ਲੈਂਦੇ ਆ, ਬੈਂਕ ਬੈਲੈਂਸ ਬਣਾ ਲੈਂਦੇ, ਗੱਡੀਆਂ ਲੈਂਦੇ ਆ, ਇਹ ਕਹਿੰਦੇ ਅਸੀਂ ਆਪਣੇ ਪੁੱਤਾਂ ਵਾਸਤੇ ਕਰ ਰਹੇ ਆ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਕਰ ਰਹੇ ਆ। ਤੇ ਜਿਨ੍ਹਾਂ ਪੀੜ੍ਹੀਆਂ ਵਾਸਤੇ ਠੱਗੀਆਂ ਮਾਰਦੇ, ਉਹ ਕੀ ਕਰਦੇ ਆ? ਮਾਰ ਠੱਗੀਆਂ ਜੋ ਬਹਿ ਗਏ ਮਹਿਲ ਨੇ ਉਸਾਰ ਕੇ, ਹਾਰ ਕੇ, ਲਾ ਕੇ ਵਸਦਿਆਂ ਚ ਅੱਗ ਹੱਸਦੇ ਉਜਾੜ ਕੇ, ਉਜਾੜ ਕੇ। ਹੱਥੀਂ ਪਾਲਿਆਂ ਦੇ ਘਰੋਂ ਕਾਰੇ ਹੋਏ, ਥਾਂ ਥਾਂ ਖਾਂਦੇ ਠੇਡੇ ਆ।
ਹੋ ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ। ਹੋ ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ।
ਧੀਆਂ ਮਾਰ ਕੇ ਜੋ ਕੁੱਖਾਂ ਵਿੱਚੋਂ ਪੁੱਤ ਭਾਲਦੇ, ਇੰਜ ਮਿਲਦੇ ਨਹੀਂ ਪੁੱਤ ਹੈ ਸਰਵਣ ਨਾਲ ਦੇ। ਧੀਆਂ ਮਾਰ ਕੇ ਜੋ ਕੁੱਖਾਂ ਵਿੱਚੋਂ ਪੁੱਤ ਭਾਲਦੇ, ਇੰਜ ਮਿਲਦੇ ਨਹੀਂ ਪੁੱਤ ਹੈ ਸਰਵਣ ਨਾਲ ਦੇ। ਭੁੱਲੇ ਉਪਦੇਸ਼ ਜਿਹੜੇ ਬਾਬੇ ਨਾਨਕ ਦਾ, ਭੁੱਲੇ ਉਪਦੇਸ਼ ਜਿਹੜੇ ਬਾਬੇ ਨਾਨਕ ਦਾ, ਦੁੱਖਾਂ ਦੇ ਲੱਗੇ ਲੇਖੇ ਆ।
ਹੋ ਜਿਹਨੂੰ ਕਹਿੰਦੇ ਜੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ। ਹੋ ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ।
ਮਿਲੀ ਤਾਕਤ ਜੋ ਤੁਰਦੇ ਸੀ ਹਿੱਕ ਤਾਣ ਕੇ, ਤਾਣ ਕੇ, ਪੈ ਗਈ ਬਾਜੀ ਪੁੱਠੀ ਖਾਕ ਰਾਹਾਂ ਦੀ ਓ ਸ਼ਾਨ ਦੇ, ਸ਼ਾਨ ਦੇ। ਮਿਲੀ ਤਾਕਤ ਜੋ ਤੁਰਦੇ ਸੀ ਹਿੱਕ ਤਾਣ ਕੇ, ਪੈ ਗਈ ਬਾਜੀ ਪੁੱਠੀ ਖਾਕ ਰਾਹਾਂ ਦੀ ਓ ਸ਼ਾਨ ਦੇ, ਸ਼ਾਨ ਦੇ। ਮਾੜੀ ਸੋਚ ਦੇ ਮਾਲਕ ਉਹ ਰੁਲੇ ਵਿੱਚ ਰੇਤੇ ਆ।
ਹੋ ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ। ਹੋ ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ।
ਭੁੱਲ ਬੈਠਾ ਰੱਬ ਨੂੰ ਮੈਂ ਬੜਾ ਪਛਤਾਉਂਦਾ ਸੀ, ਸੀ ਮੌਤ ਨਾਲੋਂ ਭੈੜੀ ਮੈਂ ਤਾਂ ਜ਼ਿੰਦਗੀ ਬਤਾਉਂਦਾ ਸੀ, ਬਤਾਉਂਦਾ ਸੀ। ਭੁੱਲ ਬੈਠਾ ਰੱਬ ਨੂੰ ਮੈਂ ਬੜਾ ਪਛਤਾਉਂਦਾ ਸੀ, ਸੀ ਮੌਤ ਨਾਲੋਂ ਭੈੜੀ ਮੈਂ ਤਾਂ ਜ਼ਿੰਦਗੀ ਬਤਾਉਂਦਾ ਸੀ, ਬਤਾਉਂਦਾ ਸੀ। ਕਿਤੋਂ ਮਿਲੀ ਨਾ ਹੈ ਲੋਕੋ ਮੈਨੂੰ ਸ਼ਾਨ ਦੀ, ਸ਼ਾਨ ਦੀ। ਕਿਤੋਂ ਮਿਲੀ ਨਾ ਹੈ ਲੋਕੋ ਮੈਨੂੰ ਸ਼ਾਨ ਦੀ, ਸ਼ਾਨ ਦੀ। ਮੈਂ ਥਾਂ ਥਾਂ ਮੱਥੇ ਟੇਕੇ ਆ।
ਹੋ ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ। ਹੋ ਜਿਹਨੂੰ ਕਹਿੰਦੇ ਨੇ ਸਵਰਗ ਜਾਂ ਨਰਕ, ਉਹ ਸਭ ਕੁਝ ਇੱਥੇ ਹੀ ਆ।